ਪਿੰਡ ਮਕਸੂਦ ਦੀ ਟੀਮ ਅੱਜ ਇੱਥੇ ਮੈਚ ਆ ਅਕਾਲਗੜ੍ਹ ਨਾਲ ਤੇ ਟੀਮ ਪਹੁੰਚ ਗਈ ਹੈ ਸਾਜਰੇ। ਸਾਢੇ ਸੱਤ ਵਜੇ ਦਾ ਮੈਚ ਸੀਗਾ, ਸੋ ਟਾਈਮ ਨਾਲ ਪਹੁੰਚ ਗਏ ਆ ਤੇ ਟੀਮ ਵਾਰਮ ਅਪ ਹੋਈ ਹੋਈ ਆ। ਬੈਟਸਮੈਨ ਸਾਡੇ ਤਿਆਰ ਨੇ। ਅੱਜ ਸਾਡੇ ਸੀਨੀਅਰ ਪਲੇਅਰ ਤੋਤੀ ਤੇ ਨਾਲ ਸੀਪਾ ਓਪਨਿੰਗ ਤੇ ਗਏ ਨੇ। ਸਾਹਮਣੇ ਅਕਾਲਗੜ੍ਹ ਦੀ ਟੀਮ। ਢੋਲਣ ਦਾ ਗਰਾਊਂਡ ਜਾਣਿਆ ਪਛਾਣਿਆ ਕਿਉਂਕਿ ਬਹੁਤ ਮੈਚ ਲਾਏ ਨੇ ਇੱਥੇ। ਬਿੱਟੂ ਢੋਲਣ ਦਾ ਪਿੰਡ ਦਾ। ਲਓ ਜੀ, ਪਿੰਡ ਢੋਲਣ ਦੇ ਵਿੱਚ ਅਹ ਜਿਵੇਂ ਮੈਚ ਸਟਾਰਟ ਹੋ ਚੁੱਕਿਆ ਵਾ, ਅਕਾਲਗੜ੍ਹ ਨਾਲ ਮੈਚ ਆ ਤੇ ਅਹ ਮਕਸੂਦ ਦੀ ਬੈਟਿੰਗ ਹੈ। ਤੋਤੀ ਓਪਨਿੰਗ ਭੇਜਿਆ ਹੋਇਆ, ਨਾਲ ਹੈਗਾ ਸੀਪਾ ਸੰਦੀਪ ਔਰ ਸਾਹਮਣੇ ਅਕਾਲਗੜ੍ਹ ਦੇ ਬੋਲਰ। ਪਹਿਲੀ ਬਾਲ ਤੇ ਡਬਲ ਲਿਆ ਤੋਤੀ ਨੇ ਤੇ ਦੂਜੀ ਬਾਲ ਦੇ ਵਿੱਚ ਸਿਕਸ ਤੇ ਲਗਾਤਾਰ ਦੋ ਡਾਟ। ਕੀ ਬਾਤ ਹੈ, ਬਹੁਤ ਹੀ ਵਧੀਆ ਬਾ ਕਮਾਲ ਬੈਟਿੰਗ ਵੀਰ ਤੋਤੀ ਤੋਂ। ਫੀਲਡਿੰਗ ਬਹੁਤ ਵਧੀਆ ਸਜਾਈ ਹੋਈ ਹੈ ਦੇ ਬਾਵਜੂਦ ਵੀ ਬੈਟਸਮੈਨ ਤੋਤੀ ਨੇ ਬਹੁਤ ਹੀ ਵਧੀਆ ਬੈਟਿੰਗ ਕੀਤੀ ਹੈ। ਲਓ ਜੀ, ਇੱਕ ਪਲੇਅਰ ਲੈਗ ਤੇ ਕੱਢਦੇ ਹੋਏ, ਬੋਲਰ ਅਗਲੀ ਬਾਲ ਲੈ ਕੇ ਆਉਂਦੇ ਹੋਏ, ਉਹ ਲੈਗ ਤੇ ਪੂਰਾ ਫੈਲ ਲੈਗ ਤੇ ਫਾਈਨ ਤੇ ਖੋਲਤਾ। ਲਓ ਜੀ, ਚਾਰ ਰਨ। ਪੂਰੀ ਲੈਗ ਤੇ ਬਾਲ ਪੈ ਗਈ ਸੀਗੀ ਔਰ ਇਹ ਬਾਲ ਫੁੱਲ ਟਸ ਬਣੀ ਸੀਗੀ, ਜਿਹਦੇ ਕਰਕੇ ਤੋਤੀ ਨੂੰ ਬੜਾ ਖੇਲਣਾ ਆਸਾਨ ਜਾ ਰਿਹਾ। ਲਓ ਜੀ, ਇਸੇ ਓਵਰ ਦੇ ਵਿੱਚ ਇੱਕ ਛੱਕਾ, ਇੱਕ ਚੌਕਾ, ਇੱਕ ਡਬਲ। ਸੋ ਬਹੁਤ ਹੀ ਵਧੀਆ ਇਹ ਓਵਰ ਜਾਂਦਾ ਹੋਇਆ ਮਕਸੂਦ ਦੇ ਪੱਖੋਂ। ਦਾ ਡਗਆਊਟ, ਕਪਤਾਨ ਆਪਣੇ ਟੀਮ ਨੂੰ ਲੈ ਕੇ ਬੈਠਾ ਹੋਇਆ ਔਰ ਬੋਲਰ ਅਗਲੀ ਬਾਲ ਲੈ ਕੇ, ਬਾਲ ਆਪਸ਼ਨ ਤੇ ਕਾਫੀ ਬਾਹਰ ਸੀ, ਬਹੁਤ ਵਧੀਆ ਬੈਟ ਕਮਾਇਆ, ਫਿਰ ਚਾਂਸਸ ਸੀਗੇ ਰਨ ਦੇ, ਵਧੀਆ ਫੀਲਡਿੰਗ। ਤਾਂ ਦੂਜਾ ਓਵਰ ਲੈ ਕੇ ਆ ਰਿਹਾ ਜੱਸ, ਬਾਲ ਅੱਗੇ ਪਈ, ਸਾਹਮਣੇ ਸੀਪਾ, ਉਹਦਾ ਪੂਰਾ ਫਾਇਦਾ ਲਿਆ, ਬਾਲ ਸਟ੍ਰੇਟ ਦਾ ਛੱਕਾ, ਛੇ ਰਨ। ਸੁਖਦੀਪ ਦੋ ਵੀ ਪਹਿਲੀ ਆਪਣੇ ਇਸ ਪਾਰੀ ਦੇ ਵਿੱਚ ਪਹਿਲੀ ਬਾਲ ਦੇ ਵਿੱਚ ਛੱਕਾ ਮਾਰਿਆ। ਬਾ ਕਮਾਲ ਬੈਟਿੰਗ ਹੋ ਰਹੀ ਹੈ। ਜੱਸ ਆਪਣੀ ਦੂਜੀ ਬਾਲ ਲੈ ਕੇ ਆਇਆ, ਸਾਹਮਣੇ ਸੀਪਾ, ਸ਼ਾਰਟ ਬਾਲ ਸੀ, ਬਾਲ ਖੜੀ ਕਰਤੀ, ਚਾਂਸਸ ਬਣ ਸਕਦੇ ਨੇ ਔਰ ਬਾ ਕਮਾਲ ਕੈਚ। ਤੇ ਸੰਦੀਪ ਨੇ, ਸੀਪੇ ਨੇ ਬਹੁਤ ਪੇਸ਼ੈਂਸ ਖੋਇਆ ਵਾ, ਹਜੇ ਆਪਣੇ ਬਾਲ ਆਪਸ਼ਨ ਤੋਂ ਕਾਫੀ ਬਾਹਰ ਸੀ, ਬੈਲ ਬਾਲ ਖੜੀ ਹੋ ਗਈ ਔਰ ਆਊਟ ਹੋ ਜਾਂਦੇ ਹੋਏ। ਸਾਹਮਣੇ ਕਪਤਾਨ ਟੀਮ 'ਚ ਐਂਟਰ ਕਰਦੇ ਹੋਏ। ਲਓ ਜੀ, ਬੈਟਿੰਗ ਲਈ ਤਿਆਰ ਹਰਪ੍ਰੀਤ। ਸਾਹਮਣੇ ਕਪਤਾਨ ਬੈਟਿੰਗ ਤੇ ਆਇਆ ਹਰਪ੍ਰੀਤ ਤੇ ਜਸ ਆਪਣੀ ਤੀਜੀ ਬਾਲ ਲੈ ਕੇ ਜਾ ਰਿਹਾ ਗਰਾਊਂਡ ਨੂੰ। ਔਰ ਸਾਹਮਣੇ ਜਿਹੜਾ ਲਾਈਵ ਤੁਸੀਂ ਦੇਖ ਰਹੇ ਹੋ ਕੈਮਰਾ ਚੱਲਿਆ ਹੈ ਵੀ ਸਾਡੇ ਆਪਣੇ ਇਹ ਪਿੰਡ ਦਾ ਪੇਜ ਹੈ Maqsuda sports club and N G O, ਜਿਹਦੇ ਵਿੱਚ ਲਾਈਵ ਲਾਇਆ ਹੋਇਆ। ਲਓ ਜੀ, ਬਹੁਤ ਹੀ ਸ਼ਾਰਟ ਬਾਲ ਲੈਗ ਤੇ ਜਾਂਦੀ ਹੋਈ, ਹਰਪ੍ਰੀਤ ਨੇ ਪੁੱਲ ਕੀਤਾ ਤੇ ਚਾਰ ਰਨ ਤੇ ਆਪਣੀ ਪਹਿਲੀ ਹੀ ਬਾਲ ਦੇ ਵਿੱਚ ਬਾਉਂਡਰੀ। ਤੇ ਇਹ ਮੈਂ ਲਾਈਵ ਪਰ ਦੱਸ ਰਿਹਾ ਸੀਗਾ ਵੀਰੇ, ਸਾਡਾ ਹੀ ਪੇਜ ਹੈ ਆਪਣੇ ਪਿੰਡ ਦਾ, Maqsuda sports club N G O, ਤੇ ਇਸ ਨੂੰ ਫੋਲੋ ਕਰ ਲਿਓ ਜਰੂਰ, ਕਮੈਂਟ ਜਰੂਰ ਕਰ ਦਿਆ ਕਰੋ। ਮੈਚ ਇਹਦੇ 'ਚ ਲਾਈਵ ਲਾਇਆ ਹੋਇਆ ਤੇ ਢੋਲਣ ਪਿੰਡ ਖੇਡਣ ਆਏ ਹੋਏ ਆ ਤੇ ਬਹੁਤ ਹੀ ਵਧੀਆ ਮੈਚ ਚੱਲ ਰਿਹਾ। ਸਵੇਰੇ ਸਾਜਰੇ ਦਾ ਪਹੁੰਚੇ ਹੋਏ ਆ, ਸਾਢੇ ਅੱਠ ਵਜੇ ਇੱਥੇ ਪਹੁੰਚ ਚੁੱਕੇ ਸੀ।
ਪਿੱਚ ਬੈਟਿੰਗ ਲਈ ਹੈ। ਕੱਲ੍ਹ ਦੀ ਜਿਹੜੀ ਪਿੱਚ ਸੀਗੀ ਉੱਥੇ ਆਪਣੇ ਕੌਂਕੇ ਕਲਾਂ ਸੀ ਤੇ ਬਹੁਤ ਫਾਸਟ ਸੀ, ਕਿਉਂਕਿ ਉਹਦੇ ਟਰਫ ਦਾ ਮੈਟ ਲਾਇਆ ਹੋਇਆ ਸੀ ਔਰ ਇਹਦੇ 'ਚ ਦੂਜਾ ਨਾਰਮਲ ਮੈਟ ਲਾਇਆ ਹੋਇਆ ਟੈਂਟ ਟਾਈਪ ਵਾਲਾ। ਸੋ ਇਸ ਕਰਕੇ ਇੱਥੇ ਸਪੀਡ ਉਨੀ ਨਹੀਂ ਨਿਕਲ ਰਹੀ ਤੇ ਪਰ ਬਾਲਰ ਉਰੇ ਵੀ ਵਧੀਆ ਬਾਲ ਪਾ ਲੈਂਦੇ ਨੇ। ਅਸੀਂ ਕਈ ਵਾਰ ਇੱਥੇ ਖੇਡਣ ਆਏ ਹਾਂ ਤੇ ਵਧੀਆ ਰਹਿ ਪਰਫਾਰਮੈਂਸ ਦਿੰਦੇ ਆ ਬੋਲਿੰਗ 'ਤੇ ਵੀ। ਤੇ ਕੁੱਲ ਮਿਲਾ ਕੇ ਉੱਥੇ ਦੀ ਪਿੱਚ ਕਾਫੀ ਫਾਸਟ ਸੀ। ਓਹ ਬਿਊਟੀ ਮੈਨ, ਕੱਟ ਲਾਇਆ, ਥਰਡ ਮੈਨ ਤੇਰਾ ਬਾਲ ਜਾਂਦੀ ਹੋਈ, ਬਾਲ ਫੀਲਡਿੰਗ ਵੀ ਹੋ ਸਕਦੀ ਸੀ ਪਰ ਨਹੀਂ, ਫੀਲਡਰ ਗਿਰ ਗਿਆ ਔਰ ਚਾਰ ਰਨ। ਬਾਲ ਖੜੀ ਹੋ ਗਈ ਸੀ ਪੁਆਇੰਟ ਦੇ ਉੱਤੇ, ਪੁਆਇੰਟ ਔਰ ਗਲੀ ਦੇ ਤਰਕੀਬਨ ਤਰਕੀਬਨ ਕੋਲੇ ਕੋਲੇ। ਸੋ ਇਸ ਕਰਕੇ ਬੈਟਸਮੈਨ ਨੂੰ ਕਾਫੀ ਲਲਚਾਰ ਰਹੇ ਨੇ ਬੋਲਰ, ਕਿਉਂਕਿ ਬਾਲ ਕਾਫੀ ਆਫ ਸਾਈਡ ਤੇ ਬਾਹਰ ਸ਼ਾਟ ਪਾ ਰਹੇ ਨੇ ਜਾਣ ਕੇ ਜਾਂ ਹੋ ਸਕਦਾ। ਸੋ ਬੈਟਸਮੈਨ ਪੂਰੇ ਲਾਲਚੀ ਹੋ ਕੇ ਬੈਟ ਨੂੰ ਬੱਲਾ ਲਾ ਰਹੇ ਨੇ। ਸੋ ਇੱਦਾਂ ਨਹੀਂ, ਪੂਰੀ ਰਿਸਪੌਂਸਿਬਿਲਟੀ ਨਾਲ ਖੇਡ ਲੈਣਾ ਚਾਹੀਦਾ। ਹਜੇ ਵੈਸੇ ਪਾਵਰ ਪਲੇ ਵੀ ਨੇ, ਲਾਉਣਾ ਵੀ ਜ਼ਰੂਰੀ ਹੈ, ਬਟ ਸੰਭਲ ਕੇ। ਉਸੇ ਪਲੇਅਰ ਬਾਹਰ ਲਿਆ ਹੋਇਆ ਬਾਲਰ ਨੇ, ਲੱਗਦਾ ਵਿੱਚ ਪਾਉਣ ਦੀ ਕੋਸ਼ਿਸ਼ ਕਰੇਗਾ ਬਾਲ, ਪਰ ਬਹੁਤ ਹੀ ਵਧੀਆ ਸਾਹਮਣੇ ਬੈਟਸਮੈਨ, ਬਹੁਤ ਹੀ ਵਧੀਆ ਬਾਲ ਆਪਸ਼ਨ ਦੇ ਬਾਹਰ। ਪਿੰਡ ਮਕਸੂੜੇ ਦਾ ਪਲੇਅਰ ਬੜੇ ਉਤਸ਼ਾਹਿਤ ਬੈਠੇ ਨੇ। ਓ ਮਾਈ ਗਾਡ, ਸ਼ਾਰਟ ਬਾਲ ਤੇ ਵੀ ਵੱਧ ਕੇ ਪੁੱਲ ਬਣਾ ਲਈ ਹੈ ਤੋਤੀ ਨੇ। ਤੇ ਇਹ ਤੋਂ ਪਹਿਲਾਂ ਵੀ ਇੱਕ ਬਾਉਂਡਰੀ ਲਈ ਸੀ ਤੇ ਆ ਲਗਾਤਾਰ ਦੂਜੀ ਬਾਉਂਡਰੀ। ਸ਼ਾਰਟ ਬਾਲ ਨੂੰ ਪੁੱਲ ਬਣਾ ਲਿਆ ਯਾਰ। ਬਹੁਤ ਹੀ ਵਧੀਆ ਬੈਟਿੰਗ ਹੋ ਰਹੀ ਹੈ, ਖੁੱਲ੍ਹ ਕੇ ਬੈਟਿੰਗ ਹੋ ਰਹੀ ਹੈ। ਔਰ ਇਹ ਪਹਿਲੀ ਇਨਿੰਗ ਦਾ ਹਜੇ ਤੀਜਾ ਓਵਰ ਹੈ। ਬੋਲਰ ਵਿਚਾਰ ਕਰਦਾ ਹੋਇਆ ਹਰ ਪ੍ਰਕਾਰ ਦੀ ਬਾਲ ਪਾ ਕੇ ਕੋਸ਼ਿਸ਼ ਦੇਖ ਲਈ ਹੈ ਉਹਨੇ ਅੱਗੇ ਪਿੱਛੇ ਸਾਰੀ। ਸ਼ਾਇਦ ਕੁੱਲ ਮਿਲਾ ਕੇ ਬੈਟਿੰਗ ਕਹਿ ਸਕਦੇ ਹੋ ਕਿ ਵਧੀਆ ਹੋ ਰਹੀ ਹੈ। ਪੇਜ ਦੇ ਵਿੱਚ ਲਾਈਵ ਚੱਲਦਾ ਵਾ ਪਿੰਡ ਲਾਈਵ ਦਾ ਪੇਜ ਆ Maksudra sports club and N G O Facebook ਦੇ ਵਿੱਚ। ਲਓ ਜੀ, ਅਗਲੀ ਬਾਲ ਫੇਰ ਤੋਤੀ ਫੇਸ ਕਰਨ ਲਈ ਤਿਆਰ। ਲਗਾਤਾਰ ਦੋ ਚੱਕਰ ਮਾਰਨ ਤੋਂ ਬਾਅਦ ਹਰਪ੍ਰੀਤ ਆਊਟ ਹੋ ਗਿਆ ਤੇ ਉਹ ਵੀ ਤੀਸਰਾ ਛੱਕਾ ਸੀ। ਤੁਸੀਂ ਲਾ ਲਓ ਹਿਸਾਬ ਵੀ ਇਹ ਇੱਥੇ ਕੈਚ ਹੋਇਆ ਵਾ। ਸੋ ਕੁੱਲ ਮਿਲਾ ਕੇ ਵਧੀਆ ਬੈਟਿੰਗ ਹੋਈ ਹੈ ਹੁਣ ਤੱਕ ਦੀ। ਸਾਹਮਣੇ ਬੈਟਿੰਗ ਕਰਨ ਜਾ ਰਿਹਾ ਗੁਰਦੀਪ ਕਾਕਾ, ਅਸੀਂ ਪਿਆਰ ਨਾਲ ਇਹਨੂੰ ਹੁੱਪਰ ਵੀ ਕਹਿ ਦਿੰਦੇ ਆ। ਸੋ ਹੁੱਪਰ ਔਰ ਸੁੱਖੀ ਬੈਟਿੰਗ ਤੇ ਬਾਲ ਸਾਹਮਣਾ ਕਰਨਾ। ਹੁੱਪਰ ਪਹਿਲੀ ਬਾਲ ਦੇ ਵਿੱਚ ਸਿੰਗਲ ਨਿਕਲੂਗਾ ਆਰਾਮ ਨਾਲ, ਕੋਈ ਚੱਕਰ ਨਹੀਂ। ਕੀ ਸਾਹਮਣੇ ਫੇਸ ਕਰਦਾ ਹੋਇਆ, ਸਾਹਮਣੇ ਫਰੰਟ ਫੁੱਟ ਤੇ ਸਿੰਗਲ, ਥਰਡ ਮੈਨ ਬੰਦਾ ਆ। ਬਿਊਟੀ ਮੈਨ, ਚਾਰ ਰਨ, ਮਿਸ ਫੀਲਡਿੰਗ, ਚਾਰ ਰਨ। ਓ ਬਿਊਟੀ, ਉੱਪਰ ਰਮੇਸ਼ ਇਸ ਬਾਲ ਅਗਲੀ ਬਾਲ ਛੱਕਾ ਮਾਰਿਆ ਸਿੰਘਾ। ਲਓ ਜੀ, ਫੇਰ ਭਰਤੀ, ਜਗ੍ਹਾ ਖਾਲੀ ਹੈ ਔਰ ਇਹ ਬਾਉਂਡਰੀ, ਚਾਰ ਰਨ। ਵਾਹ, ਛੱਕਾ ਚੌਕਾ ਇਕੱਠਾ ਹੀ।
ਜਿਹੜੇ ਬੈਟ ਨਾਲ ਤੂੰ ਖੇਡਣਾ, ਉਹਦੇ ਨਾਲ ਖੇਡ ਲਾ। ਉਹ ਹਾਂ ਕਹਿੰਦਾ ਮੈਨੂੰ ਵੀ ਲੱਗਦਾ ਹੈ ਨਾ, ਹਾਂ ਹੈਗਾ ਫਰਕ ਹੈ ਨਾ।
ਓ beauty man, oh my God, ਓਏ ਹੋਏ ਹੋਏ, ਕੈਚ ਹੋ ਗਿਆ ਓਏ। ਉੱਪਰ ਆਊਟ, ਇੱਕ ਛੱਕਾ ਚੌਕਾ ਲਾ ਕੇ ਆਊਟ। ਇਹ ਵੀ ਬਾਉਂਡਰੀ ਆਊਟ ਹੋਇਆ ਐਨ ਟੌਪ ਤੇ, ਜਿਵੇਂ ਤੁਸੀਂ ਦੇਖਿਆ ਪਿੱਛੇ। ਵੈਲ ਡਨ, ਵੈਲ ਡਨ, ਬਹੁਤ ਵਧੀਆ।
ਠੀਕ ਹੈ, ਠੀਕ ਹੈ ਮੁੰਡੇ।
ਖਾਤਾ ਦਾ ਇੱਕ ਹੋਰ ਹੈ ਤਕਰੀਬਨ ਤਕਰੀਬਨ।
ਆਇਆ, ਬਣ ਗਿਆ।
ਉਧਰ ਵੀ ਬਾਈ ਉਹਨੇ ਹਰਪੀ ਬਾਈ ਖਲਾਈ ਗਿਆ, ਉਹਨੂੰ ਆ ਮਾਰੀ ਗਿਆ।
ਸ਼ਾਬਾਸ਼ ਸ਼ਾਬਾਸ਼।
ਪਹਿਲੇ ਮੈਚ ਵੀ। ਓ ਬਿਊਟੀ ਮੈਨ, ਹਾਂ।
ਦੋ ਦੇਖਿਓ, ਦੋ ਬਣ ਗਿਆ, ਬਣ ਗਿਆ।
ਹੁਣ ਤੀਜਾ ਵੀ
ਆ ਗਿਆ।
ਇਸ ਨਿਕਲ ਗਈ ਬੈਟ। ਲਓ ਜੀ, ਸੁੱਖੀ ਆਊਟ।
ਕੇ ਮਾਰ।
ਉਹਦੇ ਕੋ ਕੀਤਾ ਤੈਂ।
ਦੋ ਦੇਖੋ, ਦੋ ਬਣ ਗਏ, ਦੋ ਦੋ। ਮੁੜੇ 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 ਬਣ ਗਏ। ਚਲੋ ਓ ਯਾਰ ਸੰਦੀਪ, ਹੋਰ ਕਿੱਥੋਂ ਬਣਨਗੇ?
ਬੈਟਸਮੈਨ ਅਗਲਾ ਕਾਕਾ।
ਕਾਕੇ ਨੂੰ ਬਹੁਤ ਲੱਕੀ ਚੌਕਾ ਮਿਲਿਆ। ਫੀਲਡਰ ਨੇ ਇੱਕ ਰਨ ਰੋਕਣ ਦੇ ਚੱਕਰ ਤੇ ਚਾਰ ਰਨ ਦੇਤੇ। ਕਾਫੀ ਵੱਧ ਕੇ ਤੇਜ਼ੀ ਨਾਲ ਫੀਲਡਿੰਗ ਕਰਨ ਅੱਗੇ ਆਇਆ ਔਰ ਜਦ ਹੀ ਬਾਲ ਨਿਕਲ ਗਈ। ਆਹ ਬਹੁਤ ਵਧੀਆ ਸਿੰਗਲ। ਮੋਣਾ, ਆ ਬਿਊਟੀਫੁਲ, ਔਰ ਗੈਪ ਨਿਕਲ ਸਕਦੀ ਹੈ। ਫੀਲਡਿੰਗ ਬਹੁਤ ਵਧੀਆ, ਸਿੰਗਲ ਬਣਿਆ। ਓਹ, ਚਾਰ ਰਨ, ਬਹੁਤ ਵਧੀਆ ਕਾਕੇ ਦਾ ਸ਼ਾਟ, ਚਾਰ ਰਨ। ਆਊਟ, ਨਿਕਲ ਗਿਆ। ਮੈਨੂੰ ਟਾਈਮ ਲੱਗ ਜਾਂਦਾ, ਮੈਂ ਤਾਂ ਪਹਿਲਾਂ ਤਿਆਰੀ ਕਰ ਲੈਂਦਾ ਹੁੰਦਾ। ਜੰਟਾ ਫੇਸ ਕਰਦਾ ਪਹਿਲੀ ਬਾਲ। ਆ ਪਹਿਲੀ ਬਾਲ ਤੇ ਹੀ ਬੈਟ ਘੁਮਾਤਾ ਔਰ ਯਕੀਨ ਮੰਨੋ ਤੁਸੀਂ, ਗੈਪ ਦੇ ਵਿੱਚ ਨਿਕਲਦਾ ਹੋਇਆ ਚੌਕਾ ਲੱਗ ਰਿਹਾ। ਓ ਕੀ ਬਾਤ!
ਥੋੜਾ ਨਹੀਂ ਹੋਣੀ, ਭੱਜ ਲੈ, ਭੱਜ ਲੈ, ਭੱਜ ਲੈ, ਡਬਲ ਡਬਲ। ਸ਼ਾਬਾਸ਼ ਸ਼ਾਬਾਸ਼।
ਓ ਹੋ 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 ਹੋ, ਚਾਰ ਰਨ, ਬਹੁਤ ਵਧੀਆ। ਵਾਈਡ। ਆ ਬਿਊਟੀ ਮੈਨ, ਛੇ। ਆਖਰੀ ਬਾਲਾਂ 'ਚ ਬੈਟਿੰਗ ਕਰਦਾ ਕਾਕਾ। ਬਹੁਤ ਪ੍ਰੈਸ਼ਰਾਈਜ਼ ਹੁੰਦਾ ਇਹ ਸਭ ਕਰਨਾ ਤੇ ਉਹਦੇ ਵਿੱਚ ਲਗਾਤਾਰ ਬਾਉਂਡਰੀਆਂ ਦੇ ਰਿਹਾ ਔਰ ਠੰਡੇ ਮੱਤ ਦੇ ਨਾਲ ਮਤਲਬ ਬੈਟਿੰਗ ਕਰ ਰਿਹਾ। ਵਾਹ ਗੁਰਪ੍ਰੀਤ ਕਾਕਾ, ਬਾ ਕਮਾਲ ਬੈਟਿੰਗ ਯਾਰ। ਐਂਡ ਲਾਸਟ ਮੂਮੈਂਟ ਦੇ ਵਿੱਚ ਮੇਰੇ ਖਿਆਲ 'ਚ ਆਖਰੀ ਓਵਰ ਚੱਲ ਰਹੇ ਨੇ। ਸੋ ਬੈਟਿੰਗ ਪਹਿਲਾਂ ਵੀ ਬਹੁਤ ਵਧੀਆ ਹੋਈ ਹੈ, ਪਰ ਇਹ ਬਹੁਤ ਜ਼ਿਆਦਾ ਵਧੀਆ ਜਿਹੜੀ ਕ੍ਰਿਟੀਕਲ ਟਾਈਮ ਦੇ ਵਿੱਚ ਬੈਟਿੰਗ ਕਰਨੀ ਹੁੰਦੀ ਹੈ, ਇਹ ਬੜਾ ਔਖਾ ਹੁੰਦਾ। ਓ ਬਿਊਟੀ ਮੈਨ, ਸ਼ਾਟ ਬਹੁਤ ਵਧੀਆ, ਫੀਲਡਰ ਹੈਗਾ ਉੱਥੇ ਤੇ ਦੇਖ ਲਓ ਜੰਟਾ ਖੜਾ ਹੀ ਰਹਿ ਗਿਆ ਤੇ ਰਨ ਬਣਦਾ ਸੀ ਆਰਾਮ ਨਾਲ। ਆਖਰੀ ਬਾਲ ਆ, ਰਨੇ ਲੈਣੇ ਸੀ ਭੱਜ ਕੇ ਔਰ ਐਨ ਥਰਡ ਮੈਨ ਤੱਕ ਬਾਲ ਗਈ ਸੀ, ਰਨ ਬਣਦਾ ਸੀ, ਲੈਣਾ ਚਾਹੀਦਾ। ਚਲੋ ਖੈਰ ਜੋ ਵੀ ਹੈ, ਬਹੁਤ ਵਧੀਆ ਸਕੋਰ ਹੋ ਗਿਆ, ਟੀਮ ਨੇ ਬਹੁਤ ਵਧੀਆ ਸਕੋਰ ਕੱਢਿਆ ਵਾ ਤੇ ਵਧੀਆ ਬੈਟਿੰਗ ਕਰਕੇ ਆਏ ਨੇ ਲਾਸਟ 'ਚ।
ਭੁੱਲ ਗਿਆ ਸੀ ਲਾਸਟ ਓਵਰ। ਹਾਂ, ਮੈਨੂੰ ਲੱਗਦਾ ਸੀ ਤਾਂ ਹੀ ਹੌਲੀ ਹੌਲੀ ਭੱਜਿਆ ਬਹਾਨਾ ਇਹ ਲਾਤਾ ਸੀ। ਮੈਂ ਕਿਹਾ ਚੱਲ ਟਰੈਕ ਇਹਦੇ ਕੋਲ ਰਹਿ
ਲਗਾਤਾਰ ਦੋ ਡਾਟ ਡਾਟ ਬਾਲਾਂ ਦੇ ਨਾਲ ਆਪਸ਼ਨ ਤੇ ਵਧੀਆ ਫੀਲਡਿੰਗ, ਸਿਰਫ ਆਪਣਾ ਰੋਕੀ ਆ ਮੋਟੇ ਨੇ। ਬਹੁਤ ਹੀ ਵਧੀਆ ਓਵਰ ਜਾ ਰਿਹਾ ਹਜੇ ਵੀ, ਔਰ ਲੈਗ ਤੇ ਬਾਰ-ਬਾਰ ਲਗਾਤਾਰ ਬਾਲ ਪਾਉਂਦੇ ਹੋਇਆ ਚਾਰ ਰਨ। ਅੱਗੇ ਵਧਣ ਦੀ ਕੋਸ਼ਿਸ਼, ਬਾਲ ਅੰਦਰ ਵੜੀ, ਪੈਡ ਤੇ single, dot ball, sorry ball short ਫੜੀ ਗਈ ਥੀ। ਹਰਪ੍ਰੀਤ ਨੂੰ ਲਗਾਤਾਰ ਦੋ ਬਾਲਾਂ ਦੋ ਚੌਕੇ। ਤੀਜੀ ਬਾਲ, ਦੂਜੇ ਓਵਰ ਦੀ ਤੀਜੀ ਬਾਲ, ਪੈਡ ਤੇ ਬਾਲ ਪੈ ਗਈ।
ਮੈਚ ਬਹੁਤ ਹੀ ਵਧੀਆ ਚੱਲਿਆ ਵਾ, ਸਕੋਰ ਬਹੁਤ ਵਧੀਆ ਮਕਸੂੜੇ ਨੇ ਬਣਾਇਆ ਸੀਗਾ, ਦੋ ਸੌ ਅੱਠ ਰਨ, ਅਠਾਰਾਂ ਓਵਰਾਂ ਦਾ ਮੈਚ ਸੀਗਾ ਅਤੇ ਇੰਨਾ ਜ਼ਿਆਦਾ ਸਕੋਰ ਬਣਾਤਾ ਸੀਗਾ ਵੀ ਦੂਸਰੀ ਟੀਮ ਦਾ ਹੌਸਲਾ ਥੋੜ੍ਹਾ ਸਾ ਉੱਥੇ ਹੀ ਪਸਤ ਹੋ ਗਿਆ ਹੋਣਾ, ਕਿਉਂਕਿ ਇਹ ਬਹੁਤ ਬੜਾ ਸਕੋਰ ਹੁੰਦਾ ਵਾ।
ਯੈਸ, ਇਹ ਆਊਟ। ਲਓ ਜੀ, ਹਰਪ੍ਰੀਤ ਨੇ ਵਿਕਟ ਕੱਢਤੀ ਕਰਕੇ ਪੂਰੀ ਫੀਲਡਿੰਗ ਹਿਲ ਜਾਂਦੀ ਹੁੰਦੀ ਹੈ, ਜਿਵੇਂ ਕਿ ਉਦਾਂ ਹੀ ਹੈ।
ਔਰ ਉਹ ਤੋਂ ਬਾਅਦ ਲਗਾਤਾਰ ਵਧੀਆ ਬੋਲਿੰਗ ਦਾ ਪੂਰੀ ਟੀਮ ਨੇ ਪੇਸ਼ ਕੀਤੀ ਆ।
ਸੋ ਆਪਸ਼ਨ ਦੇ ਬਾਹਰਲੇ ਪਾਸੇ ਬਾਲ ਪਾਈ,
ਹਰੇਕ ਬੋਲਰ ਨੇ ਦੋ ਦੋ ਵਿਕਟਾਂ ਲਈਆਂ, ਹੋਪਰ ਨੇ ਲਈ, ਹਰਪ੍ਰੀਤ ਨੇ ਲਈ, ਮਾਰਸ਼ਲ, ਸੁੱਖੀ ਔਰ ਸੁਖਦੀਪ, ਸਾਰਿਆਂ ਨੇ ਰਲ ਕੇ ਬਹੁਤ ਹੀ ਵਧੀਆ ਪਰਫੋਰਮੈਂਸ ਕੀਤੀ ਹੈ।
ਪੈਰ ਘੁਮਾਇਆ ਬੈਟ ਪੱਟੀ ਨੇ, ਡਾਟ ਬਾਲ ਖੇਲਦਾ ਚਾਰ ਰਨ ਲੈ ਕੇ ਆ ਰਿਹਾ।
ਸਭ ਨੇ ਵਿਕਟਾਂ ਲਈਆਂ ਨੇ ਅਤੇ ਸਭ ਨੇ ਮਿਹਨਤ ਕੀਤੀ ਹੈ। ਇੱਦਾਂ ਨਹੀਂ ਕਿ ਬਾਊਂਡਰੀ ਲੱਗੀ ਨਹੀਂ, ਲਗਾਤਾਰ ਬਾਊਂਡਰੀ ਵੀ ਲੱਗੀ ਹੈ। ਮਾਰਸ਼ਲ ਛੀਪੇ ਨੇ ਤਾਂ ਬਾ ਕਮਾਲ ਬੋਲਿੰਗ ਕੀਤੀ ਹੈ, ਜਿਵੇਂ ਤੁਸੀਂ ਦੇਖ ਹੀ ਰਹੇ ਹੋ।
ਆ
ਬਹੁਤ ਹੀ ਵਧੀਆ ਮਤਲਬ ਮੈਚ ਚੱਲਿਆ।
ਵਧੀਆ ਪੈਂਦੀ ਓਵਰ ਪਾਉਂਦਾ ਹੋਇਆ ਬਾਲ ਔਰ ਪੂਰੀ ਬਾਲ ਮਿਡਲ ਦੇ ਵਿੱਚ ਜਾਂਦੀ, ਲੇਕਿਨ ਪੈਰ ਵੱਲੋਂ ਬਾਹਰ ਬੈਠ।
ਦੂਜੀ ਟੀਮ ਨੇ ਵੀ ਐਫਰਟ ਲਾਇਆ ਬਟ ਅਤੇ ਮੈਚ ਜਿਵੇਂ ਕਿ ਤੁਹਾਨੂੰ ਦੱਸਿਆ ਵੀ ਪਹਿਲਾਂ ਜ਼ੋਰ ਲੱਗ ਚੁੱਕਿਆ ਸੀ, ਸੋ ਇਸ ਕਰਕੇ
ਔਰ ਫੇਰ ਅੰਦਰ ਬਾਲ ਪੈਂਦੀ ਹੋਈ।
ਇੱਕ ਤਰਫਾ ਰਿਜ਼ਲਟ ਆਉਣਾ ਸੀ। ਸੋ ਬਹੁਤ ਹੀ ਵਧੀਆ ਫਿਰ ਉਹ ਤੋਂ ਬਾਅਦ ਬੋਲਿੰਗ ਹੋਈ, ਛੇਤੀ ਸਾਰਾ ਟੀਮ ਨੇ ਨਿਬੇੜਤਾ।
ਲਓ ਜੀ, ਅੱਖਾਂ ਮੀਚ ਕੇ ਘੁਮਾਇਆ ਬੈਟ, ਵਧੀਆ ਫੀਲਡਿੰਗ ਨਹੀਂ ਹੋਈ, ਉੱਪਰ ਨੇ ਫੀਲਡਿੰਗ ਛੱਡਤੀ, ਚਾਰ ਰਨ।
ਟੀਮ ਐਫਰਟ ਨਾਲ ਹੋਇਆ, ਸਾਰੇ ਟੀਮ ਨੇ ਰਲ ਕੇ ਕੀਤਾ ਵਾ, ਬਹੁਤ ਵਧੀਆ। ਔਰ ਜਿੱਦਾਂ ਕਿ ਤੁਹਾਨੂੰ ਦੱਸਿਆ ਵੀ ਕ੍ਰਿਕਟ ਦੇ ਵਿੱਚ ਬਹੁਤ ਜ਼ਿਆਦਾ ਮਹਾਰਤ ਹਾਸਲ ਕੀਤੀ ਹੋਈ ਹੈ ਪਿੰਡ ਮਕਸੂੜੇ ਨੇ। ਸੋ ਸਾਡੇ ਪਿੰਡ ਦੇ ਵਿੱਚ ਹੁਣ ਅੱਜ ਦੀ ਡੇਟ ਦੇ ਵਿੱਚ ਕਰੰਟ ਟੀਮ ਇੱਕ ਮਕਸੂੜੇ ਦੀ ਰਹਿ ਗਈ ਹੈ ਜਿਹੜੀ ਇਸ ਟਾਈਮ ਕ੍ਰਿਕਟ ਖੇਡ ਰਹੀ ਹੈ।
ਓਏ ਹੋ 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 ਹਰਪ੍ਰੀਤ ਆਪਣਾ ਚੌਥਾ ਓਵਰ ਲੈ ਕੇ ਆਇਆ, ਬਾਲ ਅੰਦਰ ਤੋਂ ਅੰਦਰ, ਵਿਕਟ ਟੂ ਵਿਕਟ, ਪੈਡ ਤੇ ਲੱਗੀ।
ਅਦਰਵਾਈਜ਼ ਪਹਿਲਾਂ ਕ੍ਰਿਕਟ, ਫੁੱਟਬਾਲ, ਕਬੱਡੀ ਔਰ ਇਹ ਸਾਰੀਆਂ ਚੀਜ਼ਾਂ ਆਮ ਸੀ ਸਾਡੇ ਪਿੰਡ ਦੇ ਵਿੱਚ, ਪੂਰੇ ਐਨ ਟੋਪ ਦੇ ਪਲੇਅਰ ਸੀਗੇ ਸਾਰੇ ਚੀਜ਼ਾਂ ਦੇ।
ਕੈਚ ਕੈਚ ਕੈਚ,
ਲੇਕਿਨ ਹੁਣ ਹਾਲ ਫਿਲਹਾਲ ਚੱਲਦੀ ਹੈ ਕ੍ਰਿਕਟ, ਕ੍ਰਿਕਟ ਦੇ ਵਿੱਚ ਜ਼ਿਆਦਾ ਜ਼ੋਰ ਲੱਗ ਰਿਹਾ ਵਾ ਅਤੇ ਕ੍ਰਿਕਟ ਦੇ ਵਿੱਚ ਬਹੁਤ ਲੰਬਾ ਲੰਬੇ ਚੱਲਦੇ ਆ ਕੇ ਖੇਡ ਰਹੇ ਹਾਂ ਔਰ ਲੰਬੇ ਸਮੇਂ ਤੋਂ ਮਤਲਬ ਕ੍ਰਿਕਟ ਫੜੀ ਹੋਈ ਹੈ ਸਾਡੀ, ਜਿਹਦੇ ਕਰਕੇ ਕ੍ਰਿਕਟ ਨੂੰ ਹੁਣ ਸਾਡੇ ਸੀਨੀਅਰ ਜ਼ਿਆਦਾ ਖੇਡਦੇ ਨੇ ਅਤੇ ਜੂਨੀਅਰ ਇੱਕ ਹਰ ਸਾਲ ਇੱਕ ਦੋ ਪਲੇਅਰ ਰਲ ਜਾਂਦਾ ਵਾ, ਜਿਹਦੇ ਕਰਕੇ ਟੀਮ ਅੱਗੇ ਤੁਰੀ ਫਿਰੀ ਜਾਂਦੀ ਹੈ।
ਚਾਰ। ਆਪਸ਼ਨ ਤੋਂ ਕਾਫੀ ਬਾਹਰ।
ਕ੍ਰਿਕਟ ਬਹੁਤ ਹੀ ਮਹਿੰਗੀ ਗੇਮ ਹੈ, ਜਿਹਦੇ ਕਰਕੇ ਬਹੁਤ ਲੋਕ ਘੱਟ ਹੀ ਇਹਨੂੰ ਖੇਡਣਾ ਪਸੰਦ ਕਰਦੇ ਨੇ। ਦੂਜੀ ਇਹ ਹੈਗੀ ਤਾਂ ਤਕਨੀਕ ਵਾਲੀ ਗੇਮ, ਵਧੀਆ ਗੇਮ, ਦਿਮਾਗੀ ਗੇਮ, ਜ਼ੋਰ ਵਾਲੀ ਜ਼ੋਰ ਵਾਲੀ ਗੇਮ।
ਓ ਮਾਰਸ਼ਲ ਛਿਪਾ ਸੀ ਸੁਖਦੀਪ, ਚੌਥਾ ਓਵਰ ਲੈ ਕੇ ਆਇਆ, ਬਾਲ ਅੰਦਰ ਓਏ ਆਸ ਤਾਂ ਛੱਡਦਾ ਹੋਇਆ ਬੰਦਾ।
ਸੋ ਕੁੱਲ ਮਿਲਾ ਕੇ ਇੰਟਰਨੈਸ਼ਨਲ ਪੱਧਰ ਦੀ ਗੇਮ ਹੈ ਇਹ। ਬੜਾ ਮਨ ਲੱਗਦਾ ਕ੍ਰਿਕਟ ਖੇਡ ਕੇ, ਕ੍ਰਿਕਟ ਦੇਖ ਕੇ, ਅਤੇ ਹਰ ਟਾਈਮ ਮਤਲਬ ਕ੍ਰਿਕਟ ਦੇ ਵਿੱਚ ਹੀ ਰਹਿੰਦੇ ਹਾਂ।
ਬਾਲ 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 ਯਾਰ, ਇੱਟਾਂ ਵਿਕਟ ਮਿਕਸ ਹੋ ਗਈ।
ਸੋ ਇਸ ਕਰਕੇ ਟੀਮ ਸਾਡੀ ਪੂਰੀ ਜ਼ਿਆਦਾ ਵਧੀਆ ਵਾ।
ਬੋ ਆ ਗਈ ਹੈ। ਬੈਟਸਮੈਨ ਤੇ ਲਗਾਤਾਰ ਧਿਆਨ ਰੱਖਿਆ ਵਿੱਕੀ ਨੇ। ਬੈਟਸਮੈਨ ਬਾਹਰ ਸੀਗਾ, ਸਟੈਪ ਆਊਟ ਕਰਦਾ ਫਿਰਦਾ ਸੀ ਤੇ ਵਿੱਕੀ ਨੇ ਲਗਾਤਾਰ ਧਿਆਨ ਰੱਖਿਆ ਤੇ ਬਾਰੀ ਸਟੰਪ ਦੇ ਵਿੱਚ। ਹਾਲਾਂਕਿ ਬਾਲ ਤਿੰਨੇ ਲਗਾਤਾਰ ਮਾਰਸ਼ਲ ਨੇ, ਸੀਪੇ ਨੇ ਬਹੁਤ ਖਤਰਨਾਕ ਤਿੰਨੇ ਬਾਲਾਂ ਪਾਈਆਂ, ਤਿੰਨੇ ਪੈਡ ਤੇ ਲੱਗਦੇ ਗਈਆਂ। ਤਾਂ ਬਹੁਤ ਹੀ ਜ਼ਬਰਦਸਤ ਬੋਲਿੰਗ ਔਰ ਉਸ ਤੋਂ ਬਾਅਦ ਵਿੱਕੀ ਦੀ ਬਹੁਤ ਹੀ ਜ਼ਬਰਦਸਤ ਵਿਕਟਾਂ ਦੇ ਬਾਲ ਸੁੱਟ ਕੇ ਰਨ ਆਊਟ ਕਰਨ ਦੀ ਜਿਹੜੀ ਕੋਸ਼ਿਸ਼ ਸੀ, ਉਹ ਪੂਰੀ ਹੋ ਗਈ ਹੈ। ਕੀ ਬਾਤ ਹੈ, ਟੀਮ ਵਰਕ।
ਇਹ ਪੰਜਾਬ ਦਾ ਉਹ ਟੂਰਨਾਮੈਂਟ ਹੈ, ਪੀ ਸੀ ਐਲ ਕਹਿ ਦਿੰਦੇ ਨੇ ਇਹਨੂੰ, ਪੰਜ ਪੇਂਡੂ ਕ੍ਰਿਕਟ ਲੀਗ।
ਵਾਈਟ
ਬਹੁਤ ਵੱਡੀ ਲੀਗ ਕਰਾਉਂਦੇ ਨੇ ਸਾਰੇ ਐਨ ਆਰ I ਵੀਰ ਇੱਥੇ ਦੇ ਰਲ ਕੇ, ਆਸੇ ਪਾਸੇ ਦੇ ਕਾਫੀ ਗਰਾਊਂਡ ਇਹ ਲੈ ਲੈਂਦੇ ਨੇ ਅਤੇ ਜਿੱਥੇ ਹਰੇਕ ਪਿੰਡ ਦੀ, ਪਿਓਰ ਪਿੰਡ ਦੀ ਟੀਮ ਨੂੰ ਐਂਟਰ ਕਰਦੇ ਨੇ ਅਤੇ ਇਹਨਾਂ ਦੇ ਲੀਗ ਦੇ ਲੀਗ ਟਾਈਪ ਮੈਚ ਹੁੰਦੇ ਨੇ। ਹਰ ਇੱਕ ਟੀਮ ਦੇ ਚਾਰ ਚਾਰ ਜਾਂ ਪੰਜ ਪੰਜ ਮੈਚ ਹੁੰਦੇ ਨੇ ਅਤੇ ਮੈਚ ਪੁਆਇੰਟ ਬੇਸ ਦੇ ਆਧਾਰ ਦੇ ਵਿੱਚ ਫਿਰ ਟੀਮਾਂ ਨੂੰ ਅੱਗੇ ਲੈ ਕੇ ਜਾਂਦੇ ਨੇ ਅਤੇ ਜਿਹਦੇ ਵਿੱਚ ਇੱਕ ਤਾਂ ਸਵਾਦ ਬਹੁਤ ਹੁੰਦਾ ਖੇਡਣ ਦਾ। ਹਰ ਜਗ੍ਹਾ ਦੂਰ ਦੂਰ ਬਹੁਤ ਟੂਰ, ਸਾਡਾ ਤਾਂ ਇਸ ਲੀਗ ਦੇ ਵਿੱਚ ਬਹੁਤ ਜ਼ਿਆਦਾ ਦੂਰ ਸਾਡਾ ਡਿਸਟੈਂਸ ਹੈ ਅਤੇ ਜਿਹਦੇ ਕਰਕੇ ਸਾਨੂੰ ਬਹੁਤ ਆਉਣਾ ਜਾਣਾ ਔਖਾ, ਲੇਕਿਨ ਫਿਰ ਵੀ ਅਸੀਂ ਹਰੇਕ ਸਾਲ ਇਸ ਟੀਮ ਦੇ ਵਿੱਚ ਐਂਟਰ ਕਰ ਲੈਂਦੇ ਹਾਂ ਅਤੇ ਸਾਡੀ ਇਸ ਟੂਰਨਾਮੈਂਟ ਦੇ ਵਿੱਚ ਟੀਮ ਨੇ ਪਰਫੋਰਮੈਂਸ ਵਿਨ ਵੀ ਕੀਤਾ ਹੋਇਆ ਵਾ, ਅਸੀਂ ਬੈਸਟ ਪ੍ਰਾਈਜ਼ ਦਿੱਤਾ ਹੋਇਆ ਇਹਨਾਂ ਦਾ, ਫਸਟ ਪ੍ਰਾਈਜ਼ ਵੀ ਜਿੱਤਿਆ ਹੋਇਆ ਵਾ ਅਤੇ ਹੋਰ ਇੱਕ ਦੋ ਵਾਰ ਵੀ ਅਸੀਂ ਸੈਮੀ ਵਗੈਰਾ ਵਿੱਚ ਟੀਮਾਂ ਦੇ ਵਿੱਚ ਪਹੁੰਚੇ ਹੋਏ ਹਾਂ।
ਇਹ ਬਾਉਂਸਰ, ਚਾਰ।
ਸੋ ਕੁੱਲ ਮਿਲਾ ਕੇ ਇਹ ਟੂਰਨਾਮੈਂਟ ਬਹੁਤ ਵਧੀਆ ਹੁੰਦਾ ਵਾ ਔਰ ਸਾਡੀ ਟੀਮ ਪਿਓਰ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਪਰਫੋਰਮੈਂਸ ਦਿੰਦੀ ਹੈ। ਜਿਵੇਂ ਤੁਹਾਨੂੰ ਦੱਸਿਆ ਵੀ ਸਾਡੇ ਪਿੰਡ ਦੇ ਵਿੱਚ ਇਸ ਟਾਈਮ ਕ੍ਰਿਕਟ ਦੀ ਟੀਮ ਹੀ ਹੈ ਜਿਹੜੀ ਪੂਰੀ ਐਨ ਵੱਡੇ ਪੱਧਰ ਦੇ ਵਿੱਚ ਆ, ਸੋਹਣੇ ਪੱਧਰ ਦੇ ਵਿੱਚ, ਮਤਲਬ ਐਨ ਟੀਮ ਵਧੀਆ ਸਟੈਂਡ ਕਰਦੀ ਹੈ, ਜਿਹਦੇ ਕਰਕੇ ਸਾਡੇ ਆਸੇ ਪਾਸੇ ਦੇ ਇਲਾਕੇ ਦੇ ਵਿੱਚ ਸਾਡਾ ਨਾਮ ਕਾਫੀ ਪਹਿਲਾਂ ਤੋਂ ਹੀ ਹੈ ਅਤੇ ਹੁਣ ਵੀ ਹੈ।
ਓ ਵਾਹ, ਬਹੁਤ ਵਧੀਆ ਫੀਲਡਿੰਗ
ਤਾਂ ਬੜਾ ਸੁਣ ਕੇ ਮਤਲਬ ਫਕਰ ਮਹਿਸੂਸ ਹੁੰਦਾ ਵੀ ਜਦੋਂ ਕੋਈ ਸਾਡੀ ਤਾਰੀਫ ਕਰਦਾ ਵਾ। ਸੋ ਟੀਮ ਐਫਰਟ ਕਰਦੇ ਨੇ। ਜਿਵੇਂ ਤੁਹਾਨੂੰ ਕਿਹਾ ਵੀ ਛੋਟੇ ਬੱਚੇ ਵੀ ਹੁਣ ਖੇਡ ਰਹੇ ਨੇ, ਰੋਜ਼ ਸੰਡੇ ਨੂੰ ਮੈਚ ਵੀ ਸਾਡੇ ਪਿੰਡ ਗਰਾਊਂਡ ਦੇ ਵਿੱਚ ਲੁਧਿਆਣੇ ਵਰਗੀ ਟੀਮਾਂ ਨਾਲ ਹੁੰਦਾ ਵਾ। ਸਾਡੀ ਪਿੰਡ ਪਿਓਰ ਪਿੰਡ ਟੀਮ ਖੇਡਦੀ ਹੁੰਦੀ ਆ, ਉਹਦੇ ਵਿੱਚ ਵੀ ਵਧੀਆ ਪਰਫੋਰਮੈਂਸ ਦਿੰਦੀ ਹੈ। ਛੋਟੇ ਛੋਟੇ ਬੱਚੇ ਹੁੰਦੇ ਨੇ, ਇਸ ਟਾਈਮ ਸਪਿਨਰ ਵਧੀਆ ਹੋਏ ਹੋਏ ਨੇ। ਜਿਵੇਂ ਕਿ ਇਹ ਮੈਟ 'ਚ ਹੈ ਤਾਂ ਸਪਿਨਰ ਇਹਦੇ ਘੱਟ ਕੰਮ ਕਰਦਾ, ਸੋ ਇਸ 'ਤੇ ਫਾਸਟ ਬਾਲ ਜ਼ਿਆਦਾ ਕੰਮ ਕਰਦੀ ਹੈ।
ਆ ਗਿਆ।
ਸੋ ਕੁੱਲ ਮਿਲਾ ਕੇ ਇੱਦਾਂ ਦੀ ਹੈ। ਅਤੇ ਮਤਲਬ ਗੱਲ ਅਤੇ ਜਿਵੇਂ ਤੁਹਾਨੂੰ ਕਿਹਾ ਸੀਗਾ ਵੀ ਸਾਰੇ ਪਿੰਡ ਦੇ ਵਿੱਚ ਸਾਡੀ ਹੀ ਟੀਮ ਪਿੰਡ ਦੀ ਹੈ ਅਤੇ ਐਪਰੀਸ਼ੀਏਟ ਕਰਿਆ ਕਰੋ ਅਤੇ ਦਿਓ ਵਧਾਈਆਂ ਇਸ ਟੀਮ ਨੂੰ ਵੀ ਤੁਹਾਡੇ ਆਪਣੇ ਪਿੰਡ ਦਾ ਨਾਮ ਦੂਰ ਦੁਰਾਡੇ ਜਾ ਕੇ ਕੇ ਨਾਮ ਰੋਸ਼ਨ ਕਰਨ ਜਾਂਦੇ ਹੁੰਦੇ ਹਾਂ ਅਤੇ ਜਿੱਤ ਕੇ ਹਮੇਸ਼ਾ ਆਉਂਦੇ ਹਾਂ।
Beauty man, wow that
ਲੋਕ ਦੰਦਾਂ ਥੱਲੇ ਦੀਭ ਜੀਭ ਥੱਲੇ ਲੈ ਲੈਂਦੇ ਨੇ ਵੀ ਹਾਂ ਯਾਰ ਟੀਮ ਹੈ ਕੋਈ ਇੱਥੇ ਮਕਸੂੜੇ ਦੀ।
gap ਨਿਕਲ ਗਿਆ, ਚਾਰ ਰਨ।
ਸੋ ਇਸ ਕਰਕੇ ਇਸ ਟੀਮ ਨੂੰ ਦਿਓ ਵਧਾਈਆਂ। ਆਓ ਇਸ ਪੇਜ ਨੂੰ ਵੀ ਲਾਈਕ ਕਰੀਏ, ਇਸ ਟੀਮ ਨੂੰ ਵੀ ਅਤੇ ਲਾਈਕ ਕਰੀਏ ਅਤੇ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਹਾਂ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਅਤੇ ਕਮੈਂਟ ਕਰਿਓ। ਇਹ ਹੈ ਸਕੋਰ ਬੋਰਡ ਕਿ ਕਿੱਦਾਂ ਪਰਫੋਰਮੈਂਸ ਸਾਡੀ ਰਹੀ ਅਤੇ ਕਿੱਦਾਂ ਅਸੀਂ ਵਿਨ ਕੀਤਾ, ਕਿਹਨੇ ਕਿਹੋ ਜਿਹੀ ਬੋਲਿੰਗ ਕਰਾਈ ਹੈ ਦੂਜੀ ਟੀਮ ਨੇ ਵੀ ਅਤੇ ਆਪਣੀ ਟੀਮ ਨੇ ਵੀ। ਠੀਕ ਹੈ ਵੀਰ ਜੀ, ਧੰਨਵਾਦ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਇਹ ਵੀਡੀਓ ਨੂੰ ਦੇਖਿਆ।